ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਹਾਂ ਆਪਣੇ YouTube channel, Facebook, Instagram ਤੇ। ਤੁਹਾਨੂੰ ਗੁਰੂ ਰਾਮਦਾਸ ਸਾਹਿਬ ਤੇ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਸੀ ਈਦ, ਹਨਾ? ਤੇ ਮਾਰਨਿੰਗ ਮਾਰਨਿੰਗ ਸਾਹਿਬ ਜੀ ਗਏ ਸੀ ਆਪਦੇ ਫਰੈਂਡ ਨੂੰ ਸਾਰਿਆਂ ਨੂੰ ਲੈਣ ਵਾਸਤੇ, ਕਿਉਂਕਿ ਸਾਡੇ ਘਰ ਕੋਲੇ ਆ ਮਸਜਿਦ, ਤੇ ਉਹਨਾਂ ਨੂੰ ਆਪਾਂ ਦੇਣੀ ਸੀ ਨਾਲੇ ਦਾਵਤ ਤੇ ਨਾਲੇ ਉਹਨਾਂ ਨੂੰ ਸਾਰੇ ਮੇਰੇ ਫਰੈਂਡਸ ਮ ਮਲੇ ਨੂੰ ਸਾਰਿਆਂ ਨੂੰ, ਪਾਕਿਸਤਾਨ ਵਾਲਿਆਂ ਨੂੰ, ਬੰਗਲਾਦੇਸ਼ ਵਾਲਿਆਂ ਨੂੰ EID Mubarak ਹੋਵੇ। ਇਹ ਲੈਣ ਗਏ ਸੀ ਉਹਨਾਂ ਨੂੰ ਤੇ ਆਪਾਂ ਨੇ ਸਾਰਾ ਵਿਹੜਾ ਸਾਫ਼ ਕੀਤਾ। ਮੀਂਹ ਆਇਆ ਸੀ, ਹਨੇਰੀ ਆਈ ਸੀ ਤੇ ਬਹੁਤ ਜ਼ਿਆਦਾ ਪੱਤੇ ਆ ਗਏ ਸੀ ਘਰੇ। ਸਾਰਾ ਬਾਹਰ ਤਿੱਕੀ ਐਂ ਉਹ ਪੱਤਿਆਂ ਨਾਲ ਹੋਇਆ ਪਿਆ ਸੀਗਾ। ਤੇ ਨਾਲ ਨਾਲ ਆਪਾਂ ਨੇ ਝਾੜੂ ਲਾ ਲਿਆ ਹੁਣ। ਤੇ ਨਾਲੇ ਮਾਰਨਿੰਗ ਦਾ ਟਾਈਮ ਹੈਗਾ ਏ ਸਿਕਸ ਛੇ ਵੱਜ ਕੇ ਪੰਦਰਾਂ ਮਿੰਟ। ਤੇ ਇਹ ਗਏ ਸੀ ਲੈਣ। ਮੈਂ ਆਉਂਦਿਆਂ ਨੂੰ ਦਾ ਛੇਤੀ ਛੇਤੀ ਝਾੜੂ ਝੂੜੂ ਲਾ ਕੇ ਤੇ ਫਿਰ ਹੋਰ ਵੀ ਕੰਮ ਕਰਨੇ ਸੀ। ਮੈਂ ਕਿਹਾ ਪਹਿਲਾਂ ਮੈਂ ਝਾੜੂ ਲਾ ਲਵਾਂ, ਬਾਹਰ ਸਫਾਈ ਕਰ ਲਵਾਂ, ਫਿਰ ਬਾਅਦ ਵਿੱਚ ਹੋਰ ਕੰਮ ਕਰਦੇ। ਪਹਿਲਾਂ ਨਹਾ ਕੇ ਮੱਥਾ ਟੇਕ ਕੇ ਚਾਹ ਪੀ ਲਈ ਸੀ ਅਸੀਂ ਆਪ ਤਾਂ ਇੱਕ ਵਾਰ। ਤੇ ਹੁਣ ਇਹ ਗਏ ਸੀ ਲੈਣ, ਉਹਨਾਂ ਨੂੰ ਲੈ ਕੇ ਆਉਣਗੇ। ਪਹਿਲਾਂ ਉਹਨਾਂ ਨੂੰ ਮਸਤ ਮਸਜਿਦ ਵਿੱਚ ਛੱਡਣਗੇ, ਮਸੀਤ ਵਿੱਚ ਲਾ, ਤੇ ਫਿਰ ਇਹ ਘਰੇ ਆ ਜਾਣਗੇ। ਫਿਰ ਉਹ ਬਾਅਦ ਵਿੱਚ ਫਿਰ ਉਹਨਾਂ ਨੂੰ ਲੈ ਕੇ ਆਉਣਗੇ ਘਰੇ। ਨੇੜੇ ਹੀ ਹੈ ਸਾਡੇ ਘਰ ਦੇ ਮਸਜਿਦ। ਇੱਥੇ ਵਿਹੜਾ ਵੀ ਵਾਹਵਾ ਹੀ ਖੁੱਲ੍ਹਾ ਹੈ ਤੇ ਬਹੁਤ ਉਹ ਸੀ, ਬੱਦਲਵਾਈ ਜਿਹੀ ਵੀ ਹੈਗੀ। ਤੇ ਹਜੇ ਫਿਰ ਨਾਲੇ ਤੜਕੇ ਤੜਕੇ ਦਾ ਟਾਈਮ ਆ ਨਾ, ਉਹ ਆਉਣਗੇ ਸੰਬਾਇਓ ਕਰਨ, ਪ੍ਰੇ ਕਰਨ ਆਉਣਗੇ ਨਾ, ਪੂਜਾ ਕਰਨ ਵਾਸਤੇ। ਹੁਣ ਆਪਾਂ ਸਾਰਾ ਬਾਹਰ ਬਾਹਰ ਮੂਹਰੇ ਵੀ ਸਿੰਬਰ ਲਿਆ ਥੋੜ੍ਹਾ ਜਿਹਾ, ਤੇ ਉਸ ਬਾਹਲੇ ਜ਼ਿਆਦੇ ਸੀਗੇ ਪੱਤੇ ਤਾਂ। ਹੌਲੀ ਹੌਲੀ ਕਰਕੇ। ਤੇ ਹੋਰ ਕਿਵੇਂ ਆ ਸਾਰੇ ਤੁਸੀਂ? ਅਸੀਂ ਤਾਂ ਅੱਜ ਸਾਰਾ ਦਿਨ ਬਿਜੀ ਰਵਾਂਗੇ, ਕਿਉਂਕਿ ਹੁਣ ਉਹ ਆਉਣਗੇ, ਫਿਰ ਉਹ ਬਾਰਾਂ ਵਜੇ ਤੱਕ ਤਾਂ ਜਾਣਗੇ, ਘਰੇ ਰਹਿਣਗੇ ਥੋੜ੍ਹਾ ਟਾਈਮ, ਵਿਚਾਰੇ ਫਿਰ ਉਹ ਵੀ ਪਰਦੇਸ 'ਚ ਬੈਠੇ ਨਾ, ਉਹਨਾਂ ਦਾ ਵੀ ਕੋਈ ਨਹੀਂ, ਫਿਰ ਫੈਮਲੀਆਂ ਹੁੰਦੀਆਂ। ਅਸੀਂ ਆਏ ਸਾਲ ਹੀ ਉਹਨਾਂ ਨੂੰ ਈਦ ਵੇਲੇ ਉਹ ਆਪਦੇ ਘਰੇ ਲੈ ਕੇ ਆਉਂਦੇ ਆ। ਫਿਰ ਕਿਤੇ ਤੋਂ ਉਹਨਾਂ ਲਈ ਰੋਟੀ ਬਣਾ ਲਈ ਦੀ ਆ ਜਾਂ ਕੁਛ ਵੀ ਕੁਛ ਵੀ ਉਹ ਕਹਿਣ ਖਾਣ ਨੂੰ, ਬਰੈਡ, ਸਮੋਸੇ, ਪਕੌੜੇ, ਕੁਛ ਵੀ, ਜਾਂ ਪੂੜੀਆਂ, ਰੋਟੀਆਂ, ਕੁਛ ਵੀ, ਆਪਾਂ ਸਾਰਾ ਕੁਛ ਹੀ ਬਣਾਉਂਦੇ। ਅਤੇ ਐਤਕੀ ਉਹ ਕਹਿੰਦੇ ਅਸੀਂ ਸਮੋਸੇ ਖਾਣੇ ਆ ਅਤੇ ਗੁਲਾਬ ਜਾਮਣਾ ਖਾਣੀਆਂ, ਅਤੇ ਆਪਾਂ ਨੇ ਫਿਰ ਦੋ ਚੀਜ਼ਾਂ ਉਹ ਬਣਾਉਣੀਆਂ ਸੀਗੀਆਂ, ਗੁਲਾਬ ਜਾਮਣਾ ਅਤੇ ਸਮੋਸੇ, ਅਤੇ ਕਹਿੰਦੇ ਚਾਹ ਪੀਣੀ ਆ। ਆਪਣਾ ਝਾੜੂ ਬਾਹਰ ਤੇ ਹੁਣ ਸਾਰਾ ਹੋ ਗਿਆ ਕੰਪਲੀਟ। ਇਸ ਤੋਂ ਬਾਅਦ ਫਿਰ ਆਪਾਂ ਅੰਦਰ ਵੀ ਸਾਰੇ ਸਫਾਈ ਕਰ ਲਵਾਂਗੇ। ਸਫਾਈ ਤਾਂ ਵੈਸੇ ਤਕਰੀਬਨ ਹੁੰਦੀ ਆ, ਕਿਉਂਕਿ ਐ ਨਾ ਥੋੜ੍ਹਾ ਜਿਹਾ ਝਾੜੂ ਝੂੜੂ ਲੱਗ ਜੇ, ਵਾਲ ਵੂਲ ਡਿੱਗੇ ਹੁੰਦੇ ਆ, ਘਰੇ ਕੋਈ ਆਵੇ ਨਾ ਭੈੜਾ ਲੱਗਦਾ ਫਿਰ, ਹੈ ਨਾ। ਆਪਣੇ ਖਾਸ ਕਰਕੇ ਇੰਡੀਆ ਦੀਆਂ ਬੀਬੀਆਂ ਤਾਂ ਇਹੀ ਸੋਚਦੀਆਂ, ਜਦੋਂ ਕਿਸੇ ਨੇ ਘਰੇ ਆਉਣਾ ਹੋਵੇ ਚੰਗੀ ਤਰ੍ਹਾਂ ਕੂਚਾ ਕਚਾਈ ਸਾਫ਼ ਸਫਾਈ ਕਰ ਲਵੇ, ਹੈ ਨਾ। ਅਤੇ ਇੱਥੇ ਵੀ ਇਹੀ ਹਾਲ ਆ, ਹੈ ਨਾ। ਜਦੋਂ ਵੀ ਕਿਸੇ ਦੇ ਘਰੇ ਜਾਣਾ ਹੋਵੇ ਨਾ, ਜਾਣ ਆਉਣ ਤੋਂ ਪਹਿਲਾਂ ਜਾਂ ਕਿਸੇ ਦੇ ਘਰੇ ਜਾਣ ਤੋਂ ਪਹਿਲਾਂ ਅਗਲੇ ਨੂੰ ਦੱਸੀਦਾ, ਫਿਰ ਸਾਰੇ ਸਫਾਈ ਕਰ ਲੈਂਦੇ ਚੰਗੀ ਤਰ੍ਹਾਂ। ਅਤੇ ਆਪਾਂ ਨੇ ਤਾਂ ਕਰਤੀ ਇੱਥੇ ਸਾਰੇ ਸਫਾਈ ਹੁਣ, ਅਤੇ ਹੁਣ ਆਪਾਂ ਅੰਦਰਲੇ ਪਾਸੇ ਵੀ ਘਰ ਦੇ ਅੰਦਰ ਵੀ ਝਾੜੂ ਝੂੜੂ ਲਾ ਲੈਂਦੇ, ਫਿਰ ਆਪਾਂ ਉਹ ਕਰਦੇ ਸਮਾਨ ਤਿਆਰ ਕਰਾਂਗੇ। ਹੁਣ ਆਪਾਂ ਅੰਦਰ ਤਾਂ ਸਾਰੇ ਸਫਾਈ ਸਫੂਈ ਕਰ ਲਈ ਸੀਗੀ, ਅਤੇ ਹੁਣ ਉਹ ਆਉਂਦੇ ਹੈਗੇ ਅਤੇ ਆਪਾਂ ਉਹਨਾਂ ਲਈ ਸਮਾਨ ਤਿਆਰ ਕਰ ਲਿਆ। ਸਾਰੀ ਸੈਟਿੰਗ ਵੈਟਿੰਗ ਕਰ ਦਿੱਤੀ ਮੈਂ। ਇਹ ਵੀ ਲੱਗ ਗਏ ਸੀਗੇ ਆ ਕੇ ਮੇਰੇ ਨਾਲ ਕੰਮ ਕਰਾਉਣ ਵਾਸਤੇ। ਸਾਰਾ ਕੁਝ ਤਿਆਰ ਕਰ ਦਿੱਤਾ ਗਾ ਆਪਾਂ ਨੇ। ਸਮੋਸੇ ਵੀ ਬਣਾ ਲਏ, ਗੁਲਾਬ ਜਾਮਣਾ ਵੀ ਬਣਾ ਲਈਆਂ ਸੀਗੀਆਂ ਮੈਂ, ਅਤੇ ਚਾਹ ਆਪਾਂ ਨੇ ਬਣਾ ਰੱਖੀ ਆ, ਜਦੋਂ ਆਉਣਗੇ ਉਦੋਂ ਪਾ ਦੇਵਾਂਗੇ। ਅਤੇ ਉਹਨਾਂ ਲਈ ਵੀ ਇਹ ਤਾਂ ਸਾਲ ਨਵਾਂ ਹੀ ਆ, ਤੰਦਰੁਸਤੀ ਬਖਸ਼ੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ, ਹੈ ਨਾ। ਮੈਨੂੰ ਹੁੰਦਾ ਘਰੇ ਕੋਈ ਆਵੇ ਨਾ, ਖੁਸ਼ ਹੋ ਕੇ ਜਾਵੇ, ਚਾਹ ਪਾਣੀ ਚੰਗਾ ਪੁੱਛੋ। ਕੋਈ ਖਾਣ ਦਾ ਭੁੱਖਾ ਨਹੀਂ ਹੁੰਦਾ। ਜਦੋਂ ਆਪਾਂ ਕਿਸੇ ਦੀ ਇੱਜ਼ਤ ਮਾਣ ਕਰਦੇ ਆ ਨਾ, ਤੇ ਅਗਲੇ ਨੂੰ ਬਹੁਤ। ਹੁਣ ਇਹ ਸਾਰੇ ਆ ਗਏ ਆ ਘਰੇ। ਮੇਰੇ ਹਸਬੈਂਡ ਤਾਂ ਖੜਾ ਵਿਚਾਰਾ, ਉਹਨਾਂ ਦੀ ਆਗਤ ਵਾਗਤ 'ਚ ਲੱਗਾ। ਬਹੁਤ ਖੁਸ਼ ਹੁੰਦੇ ਜਦੋਂ ਆਉਂਦੇ ਆ ਨਾ ਘਰੇ ਵਿਚਾਰੇ। ਸਾਰਿਆਂ ਨੂੰ ਪਰਮਾਤਮਾ ਤੰਦਰੁਸਤ ਬਖਸ਼ੇ।